ਇਹੋ ਤਾਂ ਗੱਲਾਂ ਮੈਨੂੰ ਠੀਕ ਲੱਗਦੀਆਂ।
ਇੱਕ ਫੋਟੋ ਕਰ ਲੈਣ।
ਫੋਟੋ ਕਰ ਲਈ ਹੈ।
ਉਹ ਸਿਰਫ ਇੱਥੇ ਹੀ ਹੈ ਜਿੱਥੇ ਸਰ ਕੋਲ ਹੈਗਾ ਤੇ ਗਲੀ ਤੇ ਬਣਾਉਣੀ ਪਈ ਨਾ ਜਿਹੜੀ ਥੱਲੇ ਤੱਕ ਜਾਂਦੇ। ਉਹ ਵੇਖੋ, ਉਧਰੋਂ ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਜੀ ਦੇਖ ਲਓ ਤੁਸੀਂ ਜਾਓ ਹੀ ਬਹੁਤ ਡੀਪ ਹੈ, ਇੰਨਾ ਕੋਲ ਨਹੀਂ ਹੈਗਾ।
ਮੈਡਮ, ਇੱਥੇ ਕੈਬ ਬਣੀ ਦੀ ਆ।
ਭਾਜੀ, ਇੱਧਰ ਆ ਜਾਓ।
ਥੱਲੇ ਸੀਗਾ ਜੀ। ਠੀਕ ਹੈ। ਹਾਂ, ਉਹ ਬਾਹਰ, ਇਹ ਬਾਹਰ ਨਹੀਂ ਨਾ ਹੈਗਾ ਜੀ, ਇਹਦੇ ਬਾਹਰ ਵੀ ਖਾਲੀ ਜਗ੍ਹਾ ਸੀ। ਇਹ ਐਕਚੁਅਲੀ ਆ ਗਿਆ ਖੂਹ ਦੀਆਂ ਨੀਹਾਂ ਜਿਹੜੀਆਂ ਨਾ ਜੀ, ਇਹ ਸਿੱਧੀਆਂ ਸਿੱਧੀਆਂ ਵਿੱਚ ਬਹਿ ਗਈਆਂ ਜੀ, ਥੱਲੇ ਚੱਲਦੀਆਂ ਖੂਹ ਦੀਆਂ। ਠੀਕ ਹੈ ਜੀ, ਆਪਾਂ ਉਹਨਾਂ ਹੀ ਕੰਕਰੀਟ ਭਰਦੇ ਆ ਨਾ ਜੀ, ਉਹ ਫਿਰ ਕੰਕਰੀਟ ਵੀ ਇਨ ਫਿਊਚਰ ਉਹ ਥੱਲੇ।
ਇਹ ਕਰ ਲਓ, ਜਿਹੜੀ ਪੁਰਾਣੀ ਉਹ ਹੈਗੀ ਆ, ਉਹ ਹਾਊਸ 'ਚ ਪਾ ਦਿਓ, ਜਿਹੜੀ ਇਹਨਾਂ ਦੀ ਮੰਗ ਹੈਗੀ ਆ, ਉਹਨੂੰ ਬਣਾਉਣ ਦੀ ਗਲੀ ਦੀ।
ਸਰ, ਇੱਕ
ਜੇ ਸਾਹਮਣੇ ਵਾਲਾ ਵੀ ਉਹਨਾਂ ਦੇ ਸੀਵਰ ਦਾ ਵੀ ਇੱਕ ਵਾਰੀ ਦੇਖ ਲਓ।
ਆਪਾਂ ਕੈਰੀ ਜੀ ਵੇਖੀਏ ਕਿ ਕੋਈ ਬੰਦਾ ਮਰਵਾ ਨਹੀਂ ਦੇਣਾ। ਵੇਖੋ ਵੇਖੋ, ਨਹੀਂ ਨਹੀਂ, ਵੇਖੋ ਭਰਾ ਦੀ ਗੱਲ ਆ, ਉਹ ਸੈਕੰਡ ਨਾਲ ਬੋਲੋ, ਇਹ ਮੰਨਦੇ ਨਹੀਂਗੇ। ਇਹ ਕੀ ਗੱਲ ਨਹੀਂ ਹੁੰਦੀ ਇਹਨਾਂ ਨੂੰ ਦੋ।
ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ ਗੱਲ ਕਰੋ, ਆਰਾਮ ਨਾਲ।
ਆਪਣਾ ਸੋਰੀ ਜੀ।
ਹਾਂਜੀ।
ਸੀਵਰ ਫਿਜ਼ੀਕਲੀ ਚੈੱਕ ਹੋ ਗਿਆ ਸਾਰਾ ਆਪਣਾ?
ਹਾਂ, ਚੈੱਕ ਕੀਤਾ, ਚੈੱਕ ਕੀਤਾ, ਹਾਂਜੀ।
ਕੋਈ ਪ੍ਰੋਬਲਮ, ਦਿੱਕਤ ਇਹਦੇ ਵਿੱਚ?
ਨਹੀਂ, ਕੋਈ ਦਿੱਕਤ ਨਹੀਂ, ਕੋਈ ਨਹੀਂ ਆਈ ਬਾਹਰ ਤੇ ਕੋਈ।
ਚੱਲਣ ਦੇ ਵਿੱਚ ਕੋਈ ਕੰਪਲੇਂਟ?
ਕਦੀ ਕਦੀ ਬੰਦ ਹੁੰਦਾ 6 ਕੋਈ 6 ਵਜੇ, 4 5 ਵਜੇ ਉਹ।
ਜੀ, ਹਾਂਜੀ।
ਜੋ ਇਹਨਾਂ ਨੇ ਐਸਟੀਮੇਟ ਬਣਾਇਆ ਨਾ, ਸਾਨੂੰ ਨਹੀਂ ਪਤਾ, ਇਹ ਆਪਣਾ ਕਰਾ ਸਕਦੇ।
ਇਹ ਕਹਿੰਦੇ ਹੈਗੇ ਆ ਵੀ ਸਾਨੂੰ ਦੂਰ ਮਟੀਰੀਅਲ ਪੈਂਦਾ ਆ, ਸਾਨੂੰ ਉਸ ਚੀਜ਼ ਦਾ ਨੁਕਸਾਨ ਹੈਗਾ ਇਹ ਕੰਮ ਦਾ।
ਠੀਕ ਹੈ।
ਤੇ ਸਾਡੇ ਜਿੰਨਾ ਨੁਕਸਾਨ ਹੁੰਦਾ, ਉਹਦੀ ਭਰਪਾਈ
ਕਹਿਰ ਦੇ ਪਾ ਦਿੰਦੇ ਆ, ਕਹਿਰ ਦੇ ਪਾ ਦਿੰਦੇ।
ਸਰ, 268 ਦਾ ਇਹਨਾਂ ਨੇ ਐਸਟੀਮੇਟ ਦਿੱਤਾ, 315 ਮੇਰਾ ਅਜੇ ਤੱਕ ਦਾ ਖਰਚਾ।
ਕੋਈ ਗੱਲ ਨਹੀਂ, ਇਹਨਾਂ ਕੈਰੇਜ ਪਾ ਕੇ ਦੇਖੋ, it is emergency work, ਜੇ ਕੋਈ ਕੋਆਪਰੇਟ ਕਰ ਰਿਹਾ ਤੁਸੀਂ ਉਹਦੇ ਚ ਕੈਰੇਜ ਪਾ ਦਿਓ।
ਕਰ ਰਿਹਾ, ਉਹ ਕਹਿ ਰਹੇ
ਕੋਈ ਗੱਲ ਨਹੀਂ, ਜੋ ਵੀ ਹੋਣਾ ਪਾ ਲਈਏ,
ਠੀਕ ਹੈ, ਕੋਈ ਗੱਲ ਨਹੀਂ, ਤੁਹਾਡਾ ਕੈਰੇਜ ਪਵਾ ਦਿੰਦੇ ਆ ਤੁਸੀਂ।
ਕੰਮ ਹੋ ਰਿਹਾ, ਕੰਮ ਨਹੀਂ ਮੈਂ ਰੋਕਦੇ, ਕੰਮ ਹੋਏਗਾ। ਇਹ ਸੁਣਦੇ ਨਾ ਸੇਵਾ।
ਉਹਦੇ ਚ ਤੁਹਾਨੂੰ ਤੁਸੀਂ ਏਟੀਪੀ ਨੂੰ ਇੱਕ ਵਾਰੀ ਮਿਲ ਲਓ, ਤੁਹਾਨੂੰ ਸਮਝਾ ਦਿੰਦੇ ਆ, ਕਿਉਂਕਿ ਪੁਰਾਣੀ ਅਕੋਮੋਡੇਟਿਵ ਚਾਹੀਦਾ ਹੁੰਦਾ ਜਿਹੜਾ ਪੀਡਬਲਯੂਡੀ ਦਿੰਦਾ ਹੈ ਕਿ ਇਹ ਰਹਿਣ ਯੋਗ ਹੈਗੇ ਕਿ ਨਹੀਂ ਸਟੇਬਿਲਿਟੀ। ਉਹ ਤੁਹਾਨੂੰ ਏਟੀਪੀ ਇੱਕ ਵਾਰੀ ਸਮਝਾ ਦੇਗਾ। ਦੁਬਾਰਾ ਇੱਕ ਵਾਰੀ ਚੈੱਕ ਕਰਾ ਕੇ ਇਹ ਸਾਡੇ ਲਈ ਨਹੀਂ, ਤੁਹਾਡੀ ਜਾਨ ਵਾਸਤੇ ਹੀ ਹੈ ਕਿ ਮੰਨ ਲਓ ਕੋਈ ਇੱਦਾਂ ਦੀ ਬਿਲਡਿੰਗ ਲੋਕੇਟ ਹੋ ਜਾਂਦੀ ਹੈ ਕਿ ਉਹ ਜਦ ਤੁਹਾਡੀ ਜਾਨ ਨੂੰ ਤਾਂ
ਲਿਖ ਲਓ।
ਇਹਦੇ ਉੱਤੇ ਮਿੱਟੀ ਪੈਣੀ ਹੁਣ।
ਉਹਨਾਂ ਦੀ ਪਾਈਪ ਪਹਿਲਾਂ ਥੱਲੇ ਆਈ ਸੀ, ਫਿਰ ਕੱਢਣਾ ਪੈਣਾ ਹੈਗਾ।
ਉਹਨਾਂ ਦੇ ਟਾਈਮ ਨੂੰ ਫਿਰ ਚਲੋ।
ਚੱਲ ਚੱਲ ਚਲੋ ਚੱਲਦੇ ਹਾਂ।
ਜੀ, ਪਹਿਲਾਂ ਤਾਂ ਆਪਾਂ ਜਿਹੜਾ ਸ਼ਿਵ ਮੰਦਿਰ ਦਾ ਲਿੱਤਾ ਹੈ, ਮੇਰੀ ਸੈਕੰਡ ਵਿਜ਼ਿਟ ਸੀ ਉੱਥੇ। ਉੱਥੇ ਮੇਨ ਇਸ਼ੂ ਇਹ ਆ ਰਿਹਾ ਹੈਗਾ ਕਿ ਪੁਰਾਣੇ ਸਟਰਕਚਰਸ ਖੜੇ ਹੈਗੇ ਆ ਤੇ ਉਹ ਇੱਕ ਖੂਹ ਦੇ ਉੱਪਰ ਸਟਰਕਚਰ ਖੜਾ ਹੈ। ਸੋ ਹਾਲ ਦੀ ਘੜੀ ਆਪਾਂ ਉਹਨੂੰ ਪ੍ਰੀਜ਼ਰਵ ਕਰ ਦਿੱਤਾ ਹੈਗਾ, ਉਹਦੇ ਆਸ-ਪਾਸ ਜਿੰਨੀ ਫਿਲਿੰਗ ਸੀ ਕਰ ਦਿੱਤੀ ਗਈ ਹੈ। ਬਟ ਪ੍ਰੋਬਲਮ ਇਹ ਹੈ ਕਿ ਆਸ-ਪਾਸ ਦੇ ਜਿਹੜੇ ਸਟਰਕਚਰਸ ਹੈਗੇ ਆ, ਉਹਨਾਂ ਨੂੰ ਵੀ ਨੁਕਸਾਨ ਹੋ ਸਕਦਾ ਹੈ। ਹਾਲ ਦੀ ਘੜੀ ਉਹਨਾਂ ਨੂੰ ਨੋਟਿਸਸ ਇਸ਼ੂ ਕਰ ਦਿੱਤੇ ਗਏ ਹੈ ਕਿ ਆਪਣੀ ਸਟੇਬਿਲਿਟੀ ਚੈੱਕ ਕਰਵਾ ਲਿੱਤੀ ਜਾਏ PWD ਦੇ ਰਾਹੀਂ, ਤਾਂ ਕਿ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਰੈਜ਼ੀਡੈਂਟਸ ਦੀ ਡਿਮਾਂਡ ਇਹ ਹੈ ਕਿ ਬਾਕੀ ਏਰੀਆ ਵੀ ਖੋਦ ਕੇ ਚੈੱਕ ਕਰ ਲਿੱਤਾ ਜਾਏ। ਬਟ ਹੁਣ ਜੋ ਮੈਨੂੰ ਮੇਰੀ ਟੈਕਨੀਕਲ ਟੀਮ ਨੇ ਦੱਸਿਆ ਹੈ ਕਿ ਜੇ ਵੱਧ ਏਰੀਆ ਉੱਥੋਂ ਖੋਲ੍ਹਿਆ ਜਾਂਦਾ ਹੈ ਤੇ ਸਟਰਕਚਰਸ ਕਿਉਂਕਿ ਪੁਰਾਣੇ ਹੈ, ਉਹਨਾਂ ਦੇ ਨਕਸ਼ੇ ਪਾਸ ਨਹੀਂ ਹੈ, ਬਹੁਤ ਪੁਰਾਣੇ ਸਟਰਕਚਰਸ ਹੈਗੇ ਹੈ, ਤੇ ਉਹ ਨਾ ਹੋਵੇ ਕਿ ਖੁਦਾਈ ਦੇ ਦੌਰਾਨ ਹੀ ਘਰਾਂ ਨੂੰ, ਸਟਰਕਚਰਸ ਨੂੰ ਨੁਕਸਾਨ ਹੋ ਜਾਏ। ਸੋ ਅਗੇਨ ਟੈਕਨੀਕਲ ਟੀਮ ਉੱਥੇ ਜਾ ਕੇ ਹੁਣ ਦੁਬਾਰਾ ਉਹਨੂੰ ਦੇਖੂਗੀ ਕਿ ਬਾਕੀ ਸਟਰਕਚਰਸ ਕਿੱਥੋਂ ਤੱਕ ਖੋਲ੍ਹਣਾ ਸਹੀ ਰਹੇਗਾ। ਕੁਝ ਗਲੀਆਂ ਦੀ ਇਹਨਾਂ ਦੀ ਡਿਮਾਂਡ ਹੈਗੀ ਹੈ, ਉਹ ਆਪਾਂ ਹਾਊਸ ਦੀ ਮੀਟਿੰਗ 'ਚ ਪਾ ਦਾਂਗੇ, ਉਹ ਪਾਸ ਕਰਵਾ ਕੇ ਉਹ ਕਰਵਾ ਦਾਂਗੇ ਕੰਮ। ਦੂਸਰਾ ਜਿਹੜਾ ਆਪਾਂ ਇੱਥੋਂ ਦਾ ਦੇਖਿਆ ਹੈਗਾ, ਇਹ ਮੇਨ ਜਿਹੜਾ ਰੀਜ਼ਨ ਆਪਾਂ ਲੋਕੇਟ ਕਰਵਾ ਚੁੱਕੇ ਹਾਂ ਕਿ ਇੱਕ ਤਾਂ ਮੈਨਹੋਲ ਦੀ ਉੱਥੇ ਥੋੜੀ ਸੀਪੇਜ ਹੋ ਰਹੀ ਹੈ, ਦੂਸਰਾ ਆਪਣਾ ਸੀਵਰੇਜ ਦਾ ਜਿਹੜਾ ਹੈਗਾ, ਉੱਥੋਂ ਪਾਣੀ ਜਿਹੜਾ ਡਰੇਨ ਹੈ, ਬਾਰਿਸ਼ ਦਾ ਪਾਣੀ ਵੀ ਡਰੇਨ ਕਰਕੇ ਹੌਲੀ ਹੌਲੀ ਮਿੱਟੀ ਬਹਿ ਗਈ ਹੈਗੀ ਹੈ। ਉਹ ਹੋ ਜਾਏਗਾ, 3-4 ਦਿਨ ਦਾ ਪ੍ਰੋਸੀਜਰ ਹੈਗਾ ਹੈ, ਉਹਨੂੰ ਪ੍ਰੋਪਰ ਕੰਪੈਕਸ਼ਨ ਕਰਕੇ ਉਹ ਕਰਵਾ ਦਿੱਤਾ ਜਾਏਗਾ ਜੀ।
ਕੀ ਲੱਗਦਾ ਹੈ, ਜਿਹੜੀ ਉਹ ਪੁਰਾਣੀ ਸ਼ਹਿਰ ਵਾਲੀ ਜਗ੍ਹਾ ਉਹ ਜਾਂ ਫਿਰ ਇਹ ਕਾਰਨ ਕੀ ਲੱਗਦਾ ਬੈਠਣ ਦਾ?
ਜੀ, ਉੱਥੇ ਤਾਂ ਮੇਨ ਕਾਰਨ ਇਹ ਹੈਗਾ ਕਿ ਖੂਹ ਦੇ ਉੱਪਰ ਹੀ ਸਟਰਕਚਰ ਹੈਗਾ। ਸੋ ਪਾਣੀ ਜਿਹੜਾ ਹੈਗਾ ਬਾਰਿਸ਼ ਦਾ ਪਾਣੀ, ਉੱਪਰ ਜਿਹੜਾ ਨਾਲ ਦੇ ਘਰਾਂ ਦਾ ਜਿਹੜਾ ਪਾਣੀ ਆ ਰਿਹਾ, ਇਵਨ ਮੰਦਿਰ ਤੇ ਜਿਹੜਾ ਚੜਾਇਆ ਜਾਂਦਾ, ਉਹ ਕਾਫੀ ਦੇਰ ਤੱਕ, ਬਹੁਤ ਲੰਬੇ ਸਮੇਂ ਤੱਕ ਉਹ ਹੋਈ ਜਾ ਰਿਹਾ ਤੇ ਉਹ ਕੰਪੈਕਟ ਹੋ ਗਿਆ। ਇੱਥੇ ਸੀਵਰੇਜ ਦਾ ਕਿਉਂਕਿ ਘਰਾਂ ਨੇ ਉਹਦੇ ਨਾਲ ਕਨੈਕਟ ਕਰ ਲਿੱਤਾ ਹੋਇਆ, ਜੋ ਕਿ ਮੈਨੂੰ SDO sewerage ਨੇ ਦੱਸਿਆ ਹੈਗਾ, ਉਹਦੇ ਕਰਕੇ ਪਾਣੀ ਸੀਪ ਹੋ ਕੇ ਮਿੱਟੀ ਬਹਿ ਗਈ ਹੈ ਜੀ ਇਹਦੀ।
ਕੀ ਲੱਗਦਾ ਕਦੋਂ ਤੱਕ ਇਹ ਪੂਰਾ ਪ੍ਰੋਜੈਕਟ ਕੰਪਲੀਟ ਹੋ ਜਾਏਗਾ?
5-7 ਦਿਨ ਇਹਨੂੰ ਲੱਗਣਗੇ। ਵੈਸੇ ਤਾਂ ਠੇਕੇਦਾਰ ਸਾਹਿਬ ਨੇ ਮੈਨੂੰ 4 ਦਿਨ ਕਿਹਾ, ਪਰ ਮੈਂ ਉਹਨਾਂ ਨੂੰ ਕਿਹਾ ਕਿ ਪ੍ਰੋਪਰ ਕੰਪੈਕਸ਼ਨ ਜ਼ਰੂਰ ਹੋਵੇ, ਜਲਦੀ ਜਲਦੀ ਚ ਉਹ ਨਾ ਹੋਵੇ ਕਿ ਦੁਬਾਰਾ ਹੋ ਜਾਏ। ਸੋ ਹੋ ਜਾਏਗਾ ਜੀ, ਕੋਈ ਦਿੱਕਤ ਨਹੀਂ।